ਹੈਲੋ ਜੀ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਹੀ ਠਾਕ ਹੀ ਹੋਵੋਗੇ। ਤੇ ਲੋ ਜੀ, ਆਪਾਂ ਇੱਕ ਨੁਸਖਾ ਹੋਰ ਲਿਆਏ ਤੁਹਾਡੇ ਵਾਸਤੇ। ਤੇ ਮੈਂ ਖੜੀ ਆ ਰਸੋਈ 'ਚ, ਜੋ ਕਿ ਆਪਾਂ ਦੇਸੀ ਨੁਸਖੇ ਦੱਸਦੇ ਆ, ਫਿਰ ਮੈਂ ਰਸੋਈ 'ਚ ਹੀ ਵੀਡੀਓ ਸ਼ੂਟ ਕਰਦੀ ਆ। ਤੇ ਲੋ ਜੀ, ਆਪਾਂ ਇੱਕ ਦੇਸੀ ਨੁਸਖਾ ਲੈ ਕੇ ਆਏ ਆ ਇੱਕ ਹੋਰ, ਜਿਹਦਾ ਮਤਲਬ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤੇ ਲੋ ਜੀ, ਇਹ ਦੇਸੀ ਨੁਸਖਾ ਹੈ ਜੀ ਜਿਹਦੇ ਦੰਦ ਪੀਲੇ ਹੁੰਦੇ ਆ ਨਾ, ਚਿੱਟੇ ਨਹੀਂ ਹੁੰਦੇ। ਆਪਾਂ ਨੇ ਕੋਈ ਪ੍ਰੋਗਰਾਮ ਤੇ ਜਾਣਾ ਹੁੰਦਾ, ਕਿਤੇ ਜਾਣਾ ਹੁੰਦਾ ਹੈ, ਤੇ ਜਦੋਂ ਆਪਾਂ ਹੱਸਦੇ ਆ ਉਦੋਂ ਵੀ ਆਪਾਂ ਨੂੰ ਓੜ ਜਿਹਾ ਲੱਗਦਾ ਹਨਾ ਕਿ ਦੰਦ ਤਾਂ ਪੀਲੇ ਪਏ ਆ ਹਨਾ, ਵੀ ਦੰਦ ਵਧੀਆ ਨਹੀਂ ਹੈਗੇ। ਤੇ ਇਹਦੇ ਲਈ ਇੱਕ ਬਹੁਤ ਵਧੀਆ ਟ੍ਰਿਕ ਹੈ ਜੋ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਕਾਪੀ ਪੈਨ ਚੱਕਿਆ ਕਰੋ ਜੀ, ਫਿਰ ਲਿਖਿਆ ਕਰੋ ਤੁਸੀਂ ਹਨਾ। ਤੇ ਲੋ ਜੀ, ਇੱਕ ਵਧੀਆ ਟ੍ਰਿਕ ਆ ਜੋ ਮੇਰਾ ਖੁਦ ਦਾ ਅਜਮਾਇਆ ਹੋਇਆ, ਤੇ ਮੈਂ ਇਹੀ ਜਿਹੀ ਟ੍ਰਿਕ ਲੈ ਕੇ ਆਂਦੀ ਆ ਜੋ ਮੈਂ ਪਹਿਲਾਂ ਖੁਦ ਟਰਾਈ ਕਰਕੇ ਦੇਖਦੀ ਆ, ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਦੱਸਦੀ ਆ ਹਨਾ। ਤੇ ਲੋ ਜੀ, ਇਹ ਦੋ ਚੀਜ਼ਾਂ ਆ ਜੀ ਜਿਹਦੇ ਨਾਲ ਆਪਣੇ ਦੰਦ ਦੁੱਧ ਨਾਲੋਂ ਵੀ ਚਿੱਟੇ ਹੋ ਜਾਣੇ ਆ, ਐਨ ਬਿਲਕੁਲ ਦੰਦ ਚਿੱਟੇ, ਜਿਵੇਂ ਤੁਸੀਂ ਬਿਲਕੁਲ ਚਿੱਟਾ ਦੁੱਧ ਨਹੀਂ ਹੁੰਦਾ, ਦੁੱਧ ਵਰਗੇ ਦੰਦ ਹੋ ਜਾਣੇ ਆ ਤੁਹਾਡੇ ਹਨਾ। ਤੇ ਲੋ ਜੀ, ਇਹ ਦੋ ਚੀਜ਼ਾਂ ਕਿਹੜੀਆਂ ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਇੱਕ ਲੈਣਾ ਜੀ ਤੁਸੀਂ ਕੇਲਾ ਹਨਾ, ਕੇਲਾ ਲੈਣਾ ਤੁਸੀਂ, ਤੇ ਉਹ ਕੇਲਾ ਤੁਸੀਂ ਅੰਦਰੋਂ ਤਾਂ ਖਾ ਲੈਣਾ ਹਨਾ, ਜਿਹੜਾ ਕੇਲੇ ਦਾ ਛਿਲਕਾ ਹੁਣ ਹੈਗਾ ਨਾ ਉਹ ਲੈਣਾ ਆਪਾਂ ਨੇ, ਕੇਲੇ ਦਾ ਛਿਲਕਾ। ਕੇਲੇ ਦੇ ਛਿਲਕੇ ਦੇ ਵਿੱਚ ਜਿਹੜੀ ਇੱਕ ਗੁੱਦ ਹੁੰਦੀ ਆ ਨਾ ਅੰਦਰਲੀ, ਉਹ ਗੁੱਦ ਕੱਢ ਲੈਣੀ ਆ ਆਪਾਂ ਨੇ ਚਮਚੇ ਨਾਲ, ਕੇਲੇ ਦੇ ਛਿਲਕੇ ਦੀ ਗੁੱਦ। ਤੇ ਉਹਦੇ ਵਿੱਚ ਕੀ ਮਿਕਸ ਕਰਨਾ ਮੈਂ ਉਹ ਵੀ ਦੱਸ ਦਿੰਨੀ ਆ। ਜੋ ਆਪਾਂ ਕੇਲੇ ਦੇ ਛਿਲਕੇ ਦੇ ਵਿੱਚ ਗੁੱਦ ਕੱਢ ਲਈ, ਉਹਦੇ ਵਿੱਚ ਆਪਾਂ ਨੇ ਬੇਕਿੰਗ ਸੋਡਾ, ਜਿਹਨੂੰ ਆਪਾਂ ਬੇਕਿੰਗ ਪਾਊਡਰ ਕਹਿੰਦੇ ਆ, ਮੇਰੇ ਕੋਲ ਮੌਜੂਦ ਹੈ ਇਸ ਟਾਈਮ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਹੈ ਜੀ ਬੇਕਿੰਗ ਪਾਊਡਰ, ਜਿਹਨੂੰ ਆਪਾਂ ਬੇਕਿੰਗ ਸੋਡਾ ਕਹਿੰਦੇ ਆ। ਬੇਕਿੰਗ ਉਲਟਾ ਦਿਖ ਰਿਹਾ ਤੁਹਾਨੂੰ, ਇਹ ਬੇਕਿੰਗ ਪਾਊਡਰ ਹੈ ਜੀ, baking soda, sorry baking powder. ਹਾਂ, ਉਹਦੇ ਵਿੱਚ ਆਪਾਂ ਨੇ ਬੇਕਿੰਗ ਪਾਊਡਰ ਰਲਾਉਣਾ ਹੈ, ਯਾਨੀ ਕੇਲਿਆਂ ਦੇ ਛਿਲਕੇ ਦੇ ਵਿੱਚ ਨਾ ਜਿਹੜਾ ਗੁੱਦਾ ਉਹ ਕੱਢ ਕੇ ਵਿੱਚ ਆਪਾਂ ਨੇ ਬੇਕਿੰਗ ਸੋਡਾ ਮਿਕਸ ਕਰਨਾ। ਤੇ ਉਹ ਮਿਕਸ ਕਰਕੇ ਨਾ ਜਿਹੜਾ ਬੁਰਸ਼ ਨਹੀਂ ਹੁੰਦਾ ਜਿਹਦੇ ਨਾਲ ਆਪਾਂ ਦੰਦਾਂ ਨੂੰ ਬਰੱਸ਼ ਕਰਦੇ ਆਂ, ਉਹ ਦੰਦਾਂ ਵਾਲਾ ਬਰੱਸ਼ ਧਰ ਕੇ ਉੱਪਰ ਐਵੇਂ ਦੰਦਾਂ ਨੂੰ ਚੰਗੀ ਤਰ੍ਹਾਂ ਬਰੱਸ਼ ਕਰੋ ਜੀ, ਚੰਗੀ ਤਰ੍ਹਾਂ ਜਿਵੇਂ ਆਪਾਂ ਆਮ ਬਰੱਸ਼ ਕਰਦੇ ਆ ਨਾ, ਤੁਸੀਂ ਉਵੇਂ ਕਰੋ, ਚੰਗੀ ਤਰ੍ਹਾਂ ਬਰੱਸ਼ ਕਰੋ। ਫਿਰ ਦੇਖੋ ਤੁਸੀਂ ਦੰਦ ਤੁਹਾਡੇ ਦੁੱਧ ਨਾਲੋਂ ਵੀ ਚਿੱਟੇ ਹੋ ਜਾਣੇ ਆ। ਇਹ ਨੁਕਤਾ ਤੁਸੀਂ ਅਪਣਾ ਕੇ ਦੇਖੋ, ਤੁਹਾਨੂੰ ਕੋਈ ਡਾਕਟਰ ਤੇ ਦੰਦਾਂ ਵਾਲੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਸਾਰੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੀ ਮੌਜੂਦ ਹੈ। ਤੁਸੀਂ ਕਰਕੇ ਦੇਖੋ ਇੱਕ ਵਾਰ। ਆਪਾਂ ਕਰਨ ਦੀ ਘੋਲ ਕਰਦੇ ਆਂ, ਘੋਲ ਨਾ ਕਰੋ, ਤੁਸੀਂ ਚੱਕੋ ਚੀਜ਼ਾਂ ਆਪਣੇ ਘਰ ਦੇ ਵਿੱਚ ਜਿਹੜੀ ਪਈਆਂ, ਉਹਨੂੰ ਵਰਤੋ, ਉਹਨੂੰ ਯੂਜ਼ ਦੇ ਵਿੱਚ ਲੈ ਕੇ ਆਓ ਹਨਾ। ਤੇ ਛਿਲਕੇ ਵੀ ਵੇਸਟ ਨਹੀਂ ਜਾਂਦੇ ਜੀ ਕੇਲਿਆਂ ਦੇ। ਕੇਲਿਆਂ ਦੇ ਛਿਲਕੇ ਦੀ ਗੁੱਦ ਲੈਣੀ ਆ ਆਪਾਂ ਨੇ, ਜੋ ਅੰਦਰੋਂ ਗੁੱਦ ਹੁੰਦੀ ਹੈ ਨਾ ਉਹ ਗੁੱਦ ਕੱਢ ਲੈਣੀ ਹੈ, ਤੇ ਉਹਦੇ ਵਿੱਚ ਗੁੱਦ ਕੱਢ ਕੇ ਆਪਾਂ ਨੇ ਬੇਕਿੰਗ ਸੋਡਾ ਵਿੱਚ ਮਿਕਸ ਕਰਕੇ ਨਾ ਬਰੱਸ਼ ਦੇ ਨਾਲ, ਦੰਦਾਂ ਵਾਲੇ ਬਰੱਸ਼ ਦੇ ਨਾਲ ਬਰੱਸ਼ ਕਰਨਾ ਆਪਾਂ ਨੇ। ਲਗਾਤਾਰ ਅੱਠ ਦਸ ਦਿਨ ਕਰੋ ਜੀ, ਫਿਰ ਤੁਸੀਂ ਦੇਖੋ ਤੁਹਾਡੇ ਦੰਦ ਦੁੱਧ ਨਾਲੋਂ ਵੀ ਚਿੱਟੇ ਹੋ ਜਾਣੇ ਆ। ਤੇ ਫਿਰ ਕਹੋ ਵੀ ਹਾਂ ਵਾਕਈ ਨੁਸਖਾ ਸਾਨੂੰ ਕਿਸੇ ਨੇ ਦੱਸਿਆ ਤਾਂ ਹਨਾ।
ਤੇ ਇਹਦੇ ਨਾਲ ਤੁਹਾਡੇ ਮਸੂੜੇ ਆ ਜਿਹੜੇ ਪੱਕੇ ਵੇ ਹੁੰਦੇ ਆ, ਸੋਜ ਆਉਂਦੀ ਹੈ। ਤੇ ਇਹਦੇ ਨਾਲ ਜਿਹੜੇ ਤੁਹਾਡੇ ਮਸੂੜੇ ਆ, ਇਹ ਪੱਕੇ ਵੇ ਹੁੰਦੇ ਆ ਨਾ, ਉੱਪਰੋਂ ਪੱਕ ਜਾਂਦੇ ਆ ਜਾਂ ਖੂਨ ਆਂਦਾ ਜਾਂ ਰੇਸਾ ਹੁੰਦਾ, ਇਹ ਸਾਰਾ ਵੀ ਠੀਕ ਹੋ ਜਾਊਗਾ ਤੁਹਾਡਾ। ਜੋ ਰੇਸਾ ਹੁੰਦਾ ਮਸੂੜਿਆਂ ਤੇ, ਪੱਕ ਜਾਂਦੇ ਆ, ਖੂਨ ਨਿਕਲਦਾ, ਉਹ ਵੀ ਤੁਹਾਡਾ ਐਨ ਬਿਲਕੁਲ ਠੀਕ ਹੋ ਜਾਊਗਾ। ਤੇ ਲੋ ਜੀ, ਇਹ ਤਾਂ ਆਪਣਾ ਦੇਸੀ ਨੁਸਖਾ। ਜੇ ਤੁਹਾਨੂੰ ਪਸੰਦ ਹੈ ਤਾਂ ਪਲੀਜ਼ ਲਾਈਕ, ਕਮੈਂਟ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫਿਰ ਆਪਾਂ ਇੱਕ ਵਧੀਆ ਟਿਪਸ ਦੇ ਨਾਲ, ਨਵੇਂ ਨੁਸਖੇ ਦੇ ਨਾਲ ਤੁਹਾਨੂੰ ਮਿਲਾਂਗੇ। ਤੇ ਦੇਸੀ ਨੁਸਖੇ ਆ ਜੀ ਆਪਣੇ ਕੋਲ, ਜੋ ਕਿ ਆਪਣੀ ਰਸੋਈ ਦੇ ਵਿੱਚ ਸਾਰੀ ਚੀਜ਼ ਮੌਜੂਦ ਹੈ, ਜੋ ਕਿ ਮੈਂ ਰਸੋਈ ਦੇ ਵਿੱਚ ਹਮੇਸ਼ਾ ਦੇਸੀ ਚੀਜ਼ਾਂ ਰੱਖਦੀ ਹਾਂ, ਉਹੀ ਵਰਤਦੀ ਹਾਂ। ਤੇ ਜੇ ਤੁਸੀਂ ਲੰਬਾ ਟਾਈਮ ਜਿਉਣਾ ਚਾਹੁੰਦੇ ਹੋ, ਆਪਣੇ ਦੰਦ ਮਜ਼ਬੂਤ ਰੱਖਣਾ ਚਾਹੁੰਦੇ ਹੋ, ਅੱਖਾਂ ਮਜ਼ਬੂਤ ਰੱਖਣਾ ਚਾਹੁੰਦੇ ਹੋ, ਸਾਰੀ ਚੀਜ਼ ਵਧੀਆ ਰੱਖਣਾ ਚਾਹੁੰਦੇ ਹੋ, ਆਪਣੇ ਸਰੀਰ ਦੀ ਐਵਰੀ ਬੋਡੀ ਦੇ ਪਾਰਟ ਨੂੰ ਠੀਕ ਠਾਕ ਰੱਖਣਾ ਚਾਹੁੰਦੇ ਹੋ, ਤਾਂ ਦੇਸੀ ਚੀਜ਼ਾਂ ਜ਼ਰੂਰ ਟਰਾਈ ਕਰਿਆ ਕਰੋ ਜੀ। ਦੇਸੀ ਚੀਜ਼ਾਂ ਅਗਰ ਤੁਹਾਡੇ ਨਾ ਠੀਕ ਹੋਏ, ਫਿਰ ਤੁਸੀਂ ਡਾਕਟਰ ਕੋਲ ਜਾਇਆ ਕਰੋ, ਹਨਾ। ਅਗਰ ਪਹਿਲਾਂ ਤੁਸੀਂ ਘਰ ਦੇ ਦੇਸੀ ਚੀਜ਼ਾਂ ਦਾ, ਇੱਕ ਗੱਲ ਇਹ ਹੈ, ਦੇਸੀ ਚੀਜ਼ਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੁਸੀਂ ਦੇਸੀ ਚੀਜ਼ ਯੂਜ਼ ਕਰਕੇ ਦੇਖੋ, ਕਦੇ ਵੀ ਕੋਈ ਨੁਕਸਾਨ ਨਹੀਂ ਦਊਗੀ। ਅਗਰ ਤੁਹਾਨੂੰ ਠੀਕ ਨਹੀਂ ਨਾ ਕਰੂਗੀ ਤਾਂ ਤੁਹਾਨੂੰ ਕੋਈ ਨੁਕਸਾਨ ਵੀ ਨਹੀਂ ਕਰੂਗੀ, ਹਨਾ। ਤੇ ਤੁਸੀਂ ਇੱਕ ਵਾਰ ਅਜਮਾ ਕੇ ਦੇਖਿਆ ਕਰੋ, ਉਸ ਤੋਂ ਬਾਅਦ ਡਾਕਟਰ ਕੋਲ ਜਾਇਆ ਕਰੋ, ਹਨਾ। ਤੇ ਬਾਏ ਜੀ, ਇੱਕ ਨਵੇਂ ਟਿਪਸ ਦੇ ਨਾਲ ਫਿਰ ਮਿਲਦੇ ਆਂ। ਬਾਏ ਜੀ, ਟੇਕ ਕੇਅਰ।